ਅਮਰਜੀਤ ਜੀ, ਇਹ ਕਿੰਨੇ ਕੁ ਵਜੇ ਹਾਦਸਾ ਹੋਇਆ, ਕਿੱਦਾਂ ਹੋਇਆ?
ਇਹ ਸਰ ਵੀ ਟਾਈਮ ਤਾਂ ਕਰੀਬ ਇਹਦਾ 2:30 ਦਾ ਦੱਸ ਰਹੇ ਆ ਤੇ ਇਹ ਯਾਤਰਾ ਵਾਲੀ ਬੱਸ ਸੀਗੀ, ਹਰਿਦੁਆਰ ਤੋਂ ਜੰਮੂ ਸਾਈਡ ਜਾ ਰਹੀ ਸੀਗੀ ਤੇ ਆਪਣੀ ਗੱਡੀ ਦਾ ਜਿਹੜੀ ਆ ਟਾਇਰ ਉਹਨਾਂ ਪੈਂਚਰ ਹੋ ਗਿਆ, ਸਟਿੱਪਣੀ ਚੇਂਜ ਕਰ ਰਹੇ ਸੀ ਤੇ ਅਚਾਨਕ ਪਿੱਛੋਂ ਆ ਕੇ ਉਹ ਜਿਹੜਾ ਟਰਾਲਾ ਆ ਪਿੱਛੇ, ਉਹ ਆ ਕੇ ਵਿੱਚ ਵੱਜਾ ਇਹਦੇ। ਉਹਦੇ ਵੱਜਣ ਕਰਕੇ ਇਹ ਧੱਕਾ ਵੱਜਾ ਲੋਡ ਕਰਕੇ ਤੇ ਉਹ ਐਕਸੀਡੈਂਟ ਹੋ ਗਿਆ ਤੇ ਬੱਸ ਪਲਟ ਗਈ, ਜਿਹੜੇ ਸਵਾਰੀ ਆ ਇੰਜਰਡ ਹੋ ਗਏ ਆ ਜਿਹੜੇ।
ਇਹ ਸਾਰੇ ਯਾਤਰੀ ਸੀਗੇ?
ਯਾਤਰੀ ਸੀ, ਯਾਤਰਾ ਵਾਲੀ ਬੱਸ ਸੀਗੀ।
ਕਿੰਨੇ ਦੇ ਕਰੀਬ?
2:30 ਦਾ ਟਾਈਮ ਹੋਊਗਾ ਜੀ ਰਾਤ ਦਾ।
ਯਾਤਰੀ ਕਿੰਨੇ ਸੀਗੇ?
45 ਕੁ ਦੇ ਕਰੀਬ ਦੱਸ ਰਹੇ ਜੀ।
ਓਕੇ, ਡੈਥ ਵੀ ਹੋਈ ਕੋਈ?
ਹਾਂ, ਇੱਕ ਦੀ ਡੈਥ ਹੋਈ ਆ, ਚਾਰ ਬੰਦੇ ਸੀਰੀਅਸ ਆ, ਬਾਕੀ ਨਾਰਮਲ ਇੰਜਰਡ ਆ।
ਤੇ ਪਿੱਛੇ ਪੀਜੀਆਈ ਭੇਜੇ ਨੇ ਕੁਛ?
ਹਾਂ, ਜਿਹੜੇ ਜ਼ਿਆਦਾ ਸੀਰੀਅਸ ਆ ਉਹ ਚੰਡੀਗੜ੍ਹ ਪੀਜੀਆਈ ਆ, ਬਾਕੀ ਸਿਵਲ ਹਸਪਤਾਲ ਲੁਧਿਆਣੇ।
ਗਲਤੀ ਕਿਹਦੀ ਦੱਸੀ ਜਾ ਰਹੀ ਹੈ ਤੁਹਾਡੇ ਵੱਲੋਂ?
ਗਲਤੀ ਤਾਂ ਸਰ ਇਦਾਂ ਵੀ ਹੁਣ ਇਹ ਰੋਡ ਤੇ ਟਾਇਰ ਚੇਂਜ ਕਰਦੇ ਸੀ ਤੇ ਟਰਾਲੇ ਵਾਲੇ ਦੀ ਅੱਖ ਲੱਗ ਗਈ ਆ, ਮਤਲਬ ਸਾਡੀ ਸੋਚਣੀ ਆ ਵੀ ਟਰਾਲੇ ਵਾਲੇ ਦੀ ਅੱਖ ਲੱਗ ਗਈ ਹੋ ਸਕਦੀ ਆ, ਜਿਹੜਾ ਰੋਡ ਤੋਂ ਇੱਧਰ ਸਾਈਡ ਤੇ ਆ ਗਿਆ, ਇੱਧਰ ਵਿੱਚ ਵੱਜਾ।
ਇਹ ਕਿੱਥੋਂ ਦੀ ਕਿੱਥੇ ਜਾ ਰਹੇ ਸੀ ਯਾਤਰੀ?
ਇਹ ਜੰਮੂ ਜਾ ਸਾਈਡ ਜਾ ਰਹੇ ਸੀਗੇ ਜੀ, ਜੰਮੂ ਦੇ।
ਆਂਦੇ ਕਿੱਥੋਂ ਪਏ ਸੀ?
ਆਂਦੇ ਹਰਿਦੁਆਰ ਤੋਂ ਆਏ ਪਏ।
ਇਹ ਸਾਰੇ ਗੱਡੀ ਦੇ ਬੱਸ ਦੇ ਵਿੱਚ ਸੀ ਆਰਾਮ ਕਰ ਰਹੇ ਸੀ?
ਬੱਸ ਦੇ ਵਿੱਚ ਸਵਾਰ ਸੀਗੇ ਜੀ ਸਰ, ਤੇ ਜਿਹੜਾ ਬੱਸ ਦਾ ਸਟਾਫ ਆ, ਡਰਾਈਵਰ ਕੰਡਕਟਰ ਹੁੰਦੇ ਆ, ਉਹ ਟਾਇਰ ਚੇਂਜ ਕਰ ਰਹੇ ਸੀ ਉਹ।